ਮੇਰੇ 'ਚ ਤਾਂ ਹਿੰਮਤ ਵੀ ਨਹੀਂ ਮੈਂ ਕਿ ਉਹਨੂੰ ਸ਼ਬਦ ਕੀ ਦੇਵਾਂ। ਮੇਰਾ ਦਿਲ ਬਿਲਕੁਲ ਦੁਖੀ ਹੈ। ਮੈਂ ਇੱਕ ਡਾਕਟਰ ਦੀ ਮਾਂ ਵੀ ਹੈ, ਮੈਂ ਇੱਕ ਡਾਕਟਰ ਵੀ ਹੈ, ਬੜੇ ਸਾਰੇ ਡਾਕਟਰਾਂ ਨੂੰ ਟ੍ਰੇਨ ਕੀਤਾ ਤੇ ਅਗਰ ਸਾਡੀਆਂ ਬੱਚੀਆਂ ਸੁਰੱਖਿਅਤ ਹੀ ਨਹੀਂ ਹੈ ਤਾਂ ਅਸੀਂ ਕਿਹੜੇ ਦੇਸ਼ ਦੇ ਬਾਰੇ ਸੋਚ ਰਹੇ ਹਾਂ?
ਸਾਨੂੰ ਇਸ ਲਈ ਜਸਟਿਸ ਚਾਹੀਦਾ ਹੈ, ਸਾਨੂੰ ਲਾਜ਼ ਫਰੇਮ ਹੋਣੇ ਚਾਹੀਦੇ ਹੈ।
ਅਸੀਂ ਕਹਿੰਦੇ ਬੇਟੀ ਪੜਾਓ ਬੇਟੀ ਬਚਾਓ, ਪਰ ਬੇਟੀ ਪੜ੍ਹਾ ਕੇ ਵੀ ਅਗਰ ਇਹੀ ਸਭ ਹੈ, ਮਤਲਬ ਵੀ ਵਰ ਥਿੰਕਿੰਗ ਕਿ ਐਜੂਕੇਸ਼ਨ ਦੇ ਕੇ ਉਹਨਾਂ ਨੂੰ ਫਰਕ, ਬਟ ਇੰਨੀ ਐਜੂਕੇਟ ਹੋ ਕੇ ਡਾਕਟਰਸ ਦੇ ਹੋ ਸਕਦਾ ਹੈ ਤੇ ਬਾਕੀ ਬੱਚਿਆਂ ਦੇ ਕੀ ਹੋ ਸਕਦਾ ਹੈ?
Kolkata ਵਿਖੇ ਜੋ ਘਟਨਾ ਵਾਪਰੀ ਹੈ, ਉਸ ਦਾ ਵਿਰੋਧ ਦੇਸ਼ ਭਰ ਦੇ ਵਿੱਚ ਹੋ ਰਿਹਾ ਹੈ ਤੇ ਅੱਜ ਪੂਰੇ ਦੇਸ਼ ਭਰ ਦੇ ਵਿੱਚ ਡਾਕਟਰ ਜਿਹੜੇ ਨੇ ਹੜਤਾਲ ਤੇ ਨੇ, ਜਿਹਦੇ ਵਿੱਚ ਕੀ ਸ਼ਹਿਰ ਦੇ ਵਿੱਚ ਰੋਸ ਮਾਰਚ ਕੱਢੇ ਜਾ ਰਹੇ ਨੇ ਔਰ ਪੂਰੇ ਦੇਸ਼ ਦੇ ਵਿੱਚ ਇਸ ਵੇਲੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਹੋਰ ਵੀ ਜਿਹੜਾ ਸ਼ਹਿਰ ਦਾ ਸੱਭਿਅ ਵਰਗ ਹੈ, ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਆਪਣੀ ਸ਼ਰਧਾਂਜਲੀ ਦੇ ਰਹੇ ਨੇ। ਤਾਂ ਫਿੱਕੀ ਫਲੋ ਅੰਮ੍ਰਿਤਸਰ ਅਤੇ ਹੋਰ ਵੀ ਡਾਕਟਰ ਸਾਹਿਬਾਨਾਂ ਵੱਲੋਂ ਅੱਜ ਵਿਸ਼ੇਸ਼ ਤੌਰ ਦੇ ਉੱਤੇ ਇੱਥੇ ਜਿਹੜਾ ਹੈ ਜਸਟਿਸ ਮੰਗਿਆ ਜਾ ਰਿਹਾ ਹੈ। ਚੌਂਕ 'ਚ ਖੜੇ ਹੋ ਕੇ ਜਸਟਿਸ ਦੀ ਡਿਮਾਂਡ ਕੀਤੀ ਜਾ ਰਹੀ ਹੈ ਤੇ ਸਾਡੇ ਨਾਲ ਮੈਡਮ ਮੌਜੂਦ ਨੇ। ਮੈਮ, ਪੇਸ਼ੇ ਤੋਂ ਤੁਸੀਂ ਖੁਦ ਇੱਕ ਡਾਕਟਰ ਹੋ, ਕੀ ਕਹਿਣਾ ਚਾਹੋਗੇ, ਜੋ ਘਟਨਾ ਹੋਈ ਹੈ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਔਰ ਕੀ ਡਿਮਾਂਡ ਹੈ ਤੁਹਾਡੀ?
ਸੁਮਿਤ, ਮੇਰੇ 'ਚ ਤਾਂ ਹਿੰਮਤ ਵੀ ਨਹੀਂ ਮੈਂ ਕਿ ਉਹਨੂੰ ਸ਼ਬਦ ਕੀ ਦੇਵਾਂ। ਮੇਰਾ ਦਿਲ ਬਿਲਕੁਲ ਦੁਖੀ ਹੈ। ਮੈਂ ਇੱਕ ਡਾਕਟਰ ਦੀ ਮਾਂ ਵੀ ਹੈ, ਮੈਂ ਇੱਕ ਡਾਕਟਰ ਵੀ ਹੈ, ਬੜੇ ਸਾਰੇ ਡਾਕਟਰਾਂ ਨੂੰ ਟ੍ਰੇਨ ਕੀਤਾ ਤੇ ਅਗਰ ਸਾਡੀਆਂ ਬੱਚੀਆਂ ਸੁਰੱਖਿਅਤ ਹੀ ਨਹੀਂ ਹੈ ਤਾਂ ਅਸੀਂ ਕਿਹੜੇ ਦੇਸ਼ ਦੇ ਬਾਰੇ ਸੋਚ ਰਹੇ ਹਾਂ? ਅਸੀਂ ਕਿਹਾ ਬੇਟੀ ਬਚਾਓ ਬੇਟੀ ਪੜਾਓ, ਬੇਟੀ ਨੂੰ ਆਤਮ ਨਿਰਭਰ ਬਣਾਓ, ਬਟ ਕੀ ਅਸੀਂ ਬੇਟੀ ਦੀ ਸੁਰੱਖਿਆ ਬਾਰੇ ਕੁਝ ਕਰ ਸਕੇ? ਕਿ ਅਸੀਂ ਬੇਟੀ ਨੂੰ ਸੁਰੱਖਿਅਤ ਕਿਵੇਂ ਕਰਾਂਗੇ? ਸਾਡੀ ਬੇਟੀ ਅੱਜ ਪੰਖ ਲੈ ਕੇ ਉੱਡ ਰਹੀ ਹੈ, ਬਟ ਅਸੀਂ ਉਹਦੇ ਪੰਖ ਕੁਤਰ ਰਹੇ ਹਾਂ। ਕਿਤੇ ਨਾ ਕਿਤੇ ਬੱਚੀਆਂ ਬਹੁਤ ਸਹਿਮੀਆਂ ਹੋਈਆਂ। ਸਾਨੂੰ ਸਾਰਿਆਂ ਨੂੰ ਮਿਲ ਕੇ ਇੱਕ ਸਟੈਪ ਲੈਣਾ ਪੈਣਾ ਜਿੱਥੇ ਇਸ ਇਹ ਤਾਂ ਬਹੁਤ ਹੀ ਨਿੰਦਕ ਘਟਨਾ ਹੈ, ਇਹਦੇ ਬਾਰੇ ਕੁਝ ਕਹਿ ਹੀ ਨਹੀਂ ਸਕਦੇ। ਮੇਰੇ ਨਾਲ ਡਾਕਟਰ ਜਸਪ੍ਰੀਤ ਜੀ ਹੈ ਜੋ ਇੱਕ ਗਾਇਨੋਕੋਲੋਜਿਸਟ ਹੈ, ਪਲੀਜ਼ ਇਹਨਾਂ ਨਾਲ ਗੱਲ ਕਰੋ।
ਜੀ ਮੈਮ, ਤੁਸੀਂ ਵੀ ਡਾਕਟਰ ਹੋ, ਕੀ ਕਹਿਣਾ? ਇੱਕ ਡਾਕਟਰ ਦੀ ਤੇ ਵੈਸੇ ਹੀ ਜਿਸ ਵੇਲੇ ਆਪਰੇਸ਼ਨ ਥੀਏਟਰ 'ਚ ਹੁੰਦੀ ਹੈ, ਉਸ ਦਾ ਮਾਨਸਿਕ ਸੰਤੁਲਨ ਵੈਸੇ ਹੀ ਆਲਰੇਡੀ ਬਹੁਤ ਖਰਾਬ ਹੋਇਆ ਹੁੰਦਾ ਹੈ, ਪਰ ਉਸ ਲੜਕੀ ਦੇ ਨਾਲ ਜਿਸ ਤਰੀਕੇ ਨਾਲ ਹੋਇਆ ਤਾਂ ਤੁਸੀਂ ਕੀ ਡਿਮਾਂਡ ਕਰਦੇ ਹੋ, ਕੀ ਹੋਣਾ ਕੀ ਚਾਹੀਦਾ?
ਦੇਖੋ, ਜੋ ਇਹ ਘਟਨਾ ਵਾਪਰੀ ਹੈ, ਇਸ ਤੋਂ ਮਾੜੀ ਘਟਨਾ ਨਹੀਂ ਹੋ ਸਕਦੀ, ਇਸ ਤੋਂ ਸ਼ਰਮਨਾਕ ਇਨਸੀਡੈਂਟ ਨਹੀਂ ਹੋ ਸਕਦਾ। ਸਾਨੂੰ ਇਸ ਲਈ ਜਸਟਿਸ ਚਾਹੀਦਾ ਹੈ, ਸਾਨੂੰ ਲਾਜ਼ ਫਰੇਮ ਹੋਣੇ ਚਾਹੀਦੇ ਹੈ ਤਾਂ ਕਿ ਅਗਲੇ ਅਗਲੀ ਜਿਹੜੀ ਆਉਣ ਵਾਲੀ ਪੁਸ਼ਤਾ ਹੈ, ਉਹਨਾਂ ਨੂੰ, ਆਉਣ ਵਾਲੀ ਜੋ ਬੱਚੀਆਂ ਹੈ, ਉਹਨਾਂ ਨੂੰ ਸੌਖ ਹੋਵੇ, ਉਹਨਾਂ ਨੂੰ ਡਰ ਨਾ ਲੱਗੇ। ਅਸੀਂ ਕਹਿੰਦੇ ਘਰੋਂ ਬਾਹਰ ਨਾ ਬੱਚੇ ਨਿਕਲਣ। ਜਿਹੜਾ ਇੱਕ ਡਾਕਟਰ ਡਿਊਟੀ ਤੇ ਹੈ, ਜੇ ਉਹਦੇ ਨਾਲ ਇਹ ਘਟਨਾ ਵਾਪਰ ਸਕਦੀ ਹੈ, ਇੱਕ ਹਸਪਤਾਲ 'ਚ ਵਾਪਰ ਸਕਦੀ ਹੈ, ਤੇ ਸੋਚ ਕੇ ਦੇਖੋ ਕਿ ਇੱਕ ਬੱਚਾ ਜੋ ਸਕੂਲ ਜਾਂਦਾ ਹੈ, ਜੋ ਬੱਚਾ ਆਪਣੇ ਕਾਲਜ ਜਾਂਦਾ ਹੈ, ਉਹਦੇ ਨਾਲ ਕੀ ਕੀ ਹੋ ਸਕਦਾ ਹੈ। ਸਾਨੂੰ ਇੱਕ ਸੇਫ ਐਨਵਾਇਰਮੈਂਟ ਚਾਹੀਦਾ ਹੈ ਜਿੱਥੇ ਫ੍ਰੀ ਅਸੀਂ ਬੱਚੀਆਂ ਫ੍ਰੀ ਘੁੰਮਣ, ਬੱਚਿਆਂ ਨੂੰ ਕੋਈ ਸਟ੍ਰੈਸ ਨਾ ਹੋਵੇ, ਬੱਚਿਆਂ ਨੂੰ ਕਿਸੇ ਇੱਕ ਆ ਇੱਕ ਪੁਰਸ਼ ਵਾਲੀ ਜਿਹੜੀ ਸੁਸਾਇਟੀ ਹੈ, ਉਹਦੇ ਵਿੱਚ ਬੱਚਿਆਂ ਉਨਾ ਹੀ ਸੇਫ ਫੀਲ ਕਰਨ ਜਿੰਨਾ ਇੱਕ ਆਦਮੀ ਨਿਸ਼ਪਕਸ਼ ਆਪਣਾ ਬਿਲਕੁਲ ਖੁੱਲੇ ਦਿਲ ਨਾਲ ਘੁੰਮਦਾ ਹੈ। ਇੱਕ ਔਰਤ ਨੂੰ ਵੀ ਓਨਾ ਹੀ ਹੱਕ ਮਿਲਣਾ ਚਾਹੀਦਾ ਹੈ ਕਿ ਔਰਤ ਆਪਣਾ ਸੇਫ ਫੀਲ ਕਰੇ।
ਮੈਮ, ਹਾਈ ਕੋਰਟ ਤੋਂ ਵੀ ਖਾਸ ਤੌਰ ਤੇ ਕਿਹਾ ਗਿਆ ਕਿ ਇੱਕ ਜਿਹੜਾ ਫੇਲਿਅਰ ਹੈ, ਕਿਉਂਕਿ ਸਿਕਿਉਰਿਟੀ ਫੇਲਿਅਰ ਦੀ ਵੀ ਗੱਲ ਕੀਤੀ ਜਾ ਰਹੀ।
ਹਾਂਜੀ। ਸਿਕਿਉਰਿਟੀ ਫੇਲਿਅਰ ਵੀ ਹੈ। ਮੈਂ ਤੇ ਆਪ ਇਹੀ ਸੋਚਦੀ ਹਾਂ, ਮੇਰੀ ਆਪਣੀ ਦੋ ਬੇਟੀਆਂ ਹੈ ਤੇ ਮੇਰੇ ਉਹ I can relate. ਮੈਨੂੰ ਲੱਗਦਾ ਹੈ ਕਿ ਉਹ ਪੇਰੈਂਟਸ ਤੇ ਕੀ ਹੋਇਆ ਹੋਏਗਾ, ਵਾਪਰਿਆ ਹੋਏਗਾ। ਜਦ ਇਹ ਵੀਡੀਓਜ਼ ਦੇਖੀਆਂ ਆਏ, ਫਿਰ ਮੇਰੇ ਕੋਲ ਦੇਖਿਆ ਨਹੀਂ ਗਿਆ ਤੇ ਜਿਹਦੇ ਨਾਲ ਵਾਪਰਿਆ ਉਹ ਕੀ ਹੋਇਆ ਹੋਏਗਾ। ਅਸੀਂ ਕਹਿੰਦੇ ਬੇਟੀ ਪੜਾਓ ਬੇਟੀ ਬਚਾਓ, ਪਰ ਬੇਟੀ ਪੜ੍ਹਾ ਕੇ ਵੀ ਅਗਰ ਇਹੀ ਸਭ ਹੈ, ਮਤਲਬ ਵੀ ਵਰ ਥਿੰਕਿੰਗ ਕਿ ਐਜੂਕੇਸ਼ਨ ਦੇ ਕੇ ਉਹਨਾਂ ਨੂੰ ਫਰਕ, ਬਟ ਇੰਨੀ ਐਜੂਕੇਟ ਹੋ ਕੇ ਡਾਕਟਰਸ ਦੇ ਹੋ ਸਕਦਾ ਹੈ ਤੇ ਬਾਕੀ ਬੱਚਿਆਂ ਦੇ ਕੀ ਹੋ ਸਕਦਾ ਹੈ? Very sad. We should do, ਕੁਝ ਕਰਨਾ ਚਾਹੀਦਾ ਇਸ ਬਾਰੇ ਸਾਨੂੰ ਜ਼ਰੂਰ ਕੁਝ।
ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਪ੍ਰੋਟੈਸਟ ਇੱਥੇ ਚੱਲ ਰਿਹਾ ਤੇ ਇੱਕ ਹੋਰ ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ ਔਰ ਇਹ ਉਹ ਡਾਕਟਰ ਨੇ ਜਿਨ੍ਹਾਂ ਨੇ ਕਿ ਬਹੁਤ ਸਾਰੀ ਬੱਚੀਆਂ ਨੂੰ ਟ੍ਰੇਨ ਕੀਤਾ। ਸਰ, ਤੁਸੀਂ ਵੀ ਲਾਈਫ 'ਚ ਬਹੁਤ ਸਾਰੀ ਬੱਚੀਆਂ ਨੂੰ ਟ੍ਰੇਨ ਕੀਤਾ ਔਰ ਤੁਹਾਡੀਆਂ ਟ੍ਰੇਨ ਬੱਚੀਆਂ ਬਹੁਤ ਜਗ੍ਹਾ ਤੇ ਪਹੁੰਚੀਆਂ ਨੇ, ਪਰ ਜਦੋਂ ਇਹ ਇਨਸੀਡੈਂਟ ਸੁਣਿਆ ਤੇ ਕੀ ਮਨ 'ਚ ਕੀ ਹੈ?
ਇਹ ਰੂਹ ਕੰਬ ਗਈ ਜੀ ਇਨਸੀਡੈਂਟ ਸੁਣ ਕੇ। ਇਹ ਜੀ ਸਿਕਿਉਰਿਟੀ ਡਾਕਟਰਸ ਨੂੰ ਦੇਣੀ ਚਾਹੀਦੀ ਹੈ ਕਿ ਬਿਲਕੁਲ ਇਹ ਨਿਰਦੋਸ਼ ਹੋ ਕੇ ਬਿਲਕੁਲ ਬੇਡਰ ਕੰਮ ਕਰ। I'm shameful of this act.
ਡਾਕਟਰੀ ਪ੍ਰੋਫੈਸ਼ਨ ਇੱਕ ਬੜਾ ਰਿਸਪੈਕਟੇਬਲ ਪ੍ਰੋਫੈਸ਼ਨ ਮੰਨਿਆ ਜਾਂਦਾ।
ਹਾਂਜੀ, it is a respectable profession and they should be given that status.
Ki demand ਕੀ ਤੁਹਾਡੀ?
ਡਿਮਾਂਡ ਸਾਨੂੰ ਸਿਕਿਉਰਿਟੀ ਚਾਹੀਦੀ ਹੈ, ਸਾਨੂੰ ਆਪਣੀ ਲਾਈਫ ਦੀ ਚਾਹੀਦੀ ਹੈ, ਆਪਣੇ ਬੱਚਿਆਂ ਦੀ ਲਾਈਫ ਦੀ ਸਿਕਿਉਰਿਟੀ ਚਾਹੀਦੀ ਹੈਗੀ।
ਸਰ, ਮੈਮ, ਕਿਸੇ ਨਾਲ ਵੀ ਹੋ ਸਕਦਾ ਹੈ, ਇਹ ਚੀਜ਼ ਕਿਸੇ ਨਾਲ ਵੀ ਹੋ ਸਕਦੀ ਹੈ, but as a citizen, as a ਇੱਕ ਟੈਕਸ ਪੇਅਰ ਕੀ ਡਿਮਾਂਡ ਕਰਦੇ ਹੋ?
ਦੇਖੋ, ਅਸੀਂ ਕਹਿੰਦੇ ਆ ਕਿ ਵੀ ਹਰੇਕ ਲੇਡੀ, ਹਰੇਕ ਬੱਚਾ, ਹਰੇਕ ਉਮਰ ਦਾ, ਹਰੇਕ ਬੱਚੇ ਨੂੰ ਤੁਸੀਂ ਦੇਖੋ, ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ ਨੂੰ ਖਰਾਬ ਕਰੀ ਜਾਂਦੇ ਨੇ। ਅਸੀਂ ਟੈਕਸ ਕਿਉਂ ਪੇ ਕਰੀਏ ਜਦੋਂ ਅਸੀਂ ਸੇਫ ਹੀ ਨਹੀਂ ਆ? ਸਾਡੀ ਸੇਫਟੀ ਚਾਹੀਦੀ ਹੈ ਸਾਨੂੰ। That's why we are protesting ਕਿ ਇੰਜ ਵਿਚਾਰੀਆਂ ਕੁੜੀਆਂ ਜੇ ਮੈਂ ਜਾਣਗੀਆਂ ਨਹੀਂ ਬਾਹਰ ਕਿਤੇ, ਜਵਾਨ ਜਾਂ ਕੋਈ ਬੁੱਢਾ, ਕੋਈ ਜਵਾਨ ਬ- ਬਿਮਾਰੀ ਘਰ 'ਚ ਹੈ, ਬੱਚਾ ਘਰ ਦੇ ਵਿੱਚ ਹੈ, you are they are not safe, the girls. ਛੋਟੀਆਂ ਬੱਚੀਆਂ ਵੀ ਅਨਸੇਫ ਹੈ, ਵੱਡੇ ਵੀ ਸੇਫ ਹੈ, ਅਨਸੇਫ ਨੇ, ਵਿਚਕਾਰਲੇ ਜਵਾਨ ਜਵਾਨ ਵੀ ਅਨਸੇਫ ਹੈ, ਤੇ ਆਪਾਂ ਜੇ ਕਿੱਥੇ ਜਾਣਗੀਆਂ ਲੇਡੀਜ਼ ਦੱਸੋ? ਅਨਲੈਸ ਐਂਡ ਅੰਟਿਲ
ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਹੋਰ ਵੀ ਸਾਡੇ ਨਾਲ, ਮੈਡਮ, ਕੁਝ ਕਹਿਣਾ ਚਾਹੋਗੇ? ਕਿਉਂਕਿ ਸੇਫਟੀ ਆਫ ਗਰਲਸ ਦੀ ਗੱਲ ਕਰਦੀ ਹੈ, ਤੁਸੀਂ ਵੀ ਗਰਲ ਸੀ, ਤਾਂ ਅੱਜ ਕੀ ਕਹਿਣਾ ਚਾਹੋਗੇ?
ਮੈਂ ਤੇ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਕੁੜੀਆਂ ਨੂੰ ਕਹਿੰਦੇ ਕੁੜੀ ਪੜਾਓ, ਕੁੜੀ ਦੇਸ਼ ਬਚਾਓ, ਪਰ ਪਹਿਲੇ ਆਪਣੇ ਮੁੰਡੇ ਨੂੰ ਵੀ ਐਜੂਕੇਟ ਕਰੋ, ਮੁੰਡਿਆਂ ਨੂੰ ਐਜੂਕੇਟ ਕਰੋ ਕਿ ਕੁੜੀਆਂ ਨੂੰ ਕਿਸ ਨਜ਼ਰ ਨਾਲ ਦੇਖਣਾ ਚਾਹੀਦਾ, ਕਿਸ ਮਤਲਬ ਤੁਹਾਡੇ ਘਰ ਵੀ ਆਪਣੇ ਫੀਮੇਲਸ ਹੈਗੀਆਂ, ਤਾਂ ਜੇ ਤੁਸੀਂ ਆਪਣੇ ਘ- ਮੇਰੇ ਖਿਆਲ 'ਚ ਉਹ ਆਪਣੇ ਘਰ ਵੀ ਫੀਮੇਲਸ ਦੀ ਕਦਰ ਨਹੀਂ ਕਰਦੇ, ਤਾਂ ਹੀ ਬਾਹਰ ਜਾ ਕੇ ਇਸ ਤਰ੍ਹਾਂ ਕਰਦੇ ਆ। ਕੌਣ ਮੁੰਡਿਆਂ ਨੂੰ ਐਜੂਕੇਟ ਕਰੇਗਾ ਇਸ ਚੀਜ਼ ਨੂੰ ਲੈ ਕੇ? ਕਦੋਂ ਕੁੜੀਆਂ ਬਾਹਰ ਆਜ਼ਾਦੀ ਨਾਲ ਘੁੰਮ ਸਕਣਗੀਆਂ? ਇਹ ਸਾਰੇ ਸਵਾਲ ਹੈ ਜਿਹੜੇ ਪੁੱਛਣੇ ਚਾਹੀਦੇ ਨਾ, ਜੋ ਕੁੜੀਆਂ ਦੇ ਅਗੇਂਸਟ ਇਸ ਤਰ੍ਹਾਂ ਦੇ ਬਿਆਨ ਦੇ ਰਹੇ ਕਿ ਕੁੜੀ ਕੀ ਕਰ ਰਹੀ ਸੀ ਅੰਦਰ ਸੈਮੀਨਾਰ ਹਾਲ 'ਚ। ਇਹਨਾਂ ਨੂੰ ਪੁੱਛਣਾ ਚਾਹੀਦਾ ਕਿ ਤੁਹਾਡੇ ਘਰ ਕੁੜੀਆਂ ਨਹੀਂ ਹੈਗੀਆਂ? ਕਿ ਤੁਹਾਡੇ ਘਰ ਪੜ੍ਹ- ਇਸ ਤਰ੍ਹਾਂ ਦੀ ਕੋਈ ਆਜ਼ਾਦੀ ਨਹੀਂ ਹੈਗੀ? ਆਪਣੇ ਹੀ ਹਸਪੀਟਲ 'ਚ ਇੱਕ ਡਾਕਟਰ ਸੇਫ ਨਹੀਂ ਹੈ ਤੇ ਕਦੋਂ ਸੇਫ ਹੋਏਗਾ? ਕਿੱਥੇ ਸੇਫ ਹੋਣਗੀਆਂ ਕੁੜੀਆਂ?
ਠੀਕ। ਔਰ ਮੈਸੇਜ ਮੈਂ
ਅਸੀਂ ਕਹਿੰਦੇ ਹੈਗੇ ਆ ਕਿ ਸਭ ਤੋਂ ਐਜੂਕੇਟਿਡ ਜਿਹੜੇ ਹੈਗੇ ਆ, ਉਹ ਡਾਕਟਰ ਕੌਮ ਹੁੰਦੀ ਹੈ।
ਔਰ ਡਾਕਟਰ ਹੋ ਕੇ ਡਾਕਟਰ ਬਾਰੇ ਇਸ ਤਰ੍ਹਾਂ ਬੋਲਿਆ ਜਾ ਰਿਹਾ।
ਔਰ Doctor's ਜਿਹੜੇ ਹੈਗੇ ਨੇ, ਅਗਰ ਉਹੀ ਸੇਫ ਨਹੀਂ ਹੈ ਔਰ ਅਸੀਂ ਡਾਕਟਰਸ ਦੇ ਉੱਤੇ ਇੰਨੀ ਅ, ਉਂਗਲ ਚੁੱਕਦੇ ਪਏ ਆ, we should educate our kids first. ਮੈਨੂੰ ਲੱਗਦਾ ਹੈਗਾ ਕਿ ਸਾਨੂੰ ਮੁੰਡਿਆਂ ਦੀ ਐਜੂਕੇਸ਼ਨ, ਜਿਹਨੂੰ ਉਹਦੀ ਪ੍ਰਾਇੋਰਟੀ ਹੋਣੀ ਚਾਹੀਦੀ ਹੈਗੀ ਹੈ, ਪਹਿਲੇ ਉਹਨਾਂ ਨੂੰ ਐਜੂਕੇਟ ਕਰਨਾ ਚਾਹੀਦਾ, then we girls are safe.
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਇੱਥੇ ਬੈਨਰ ਪਕੜ ਕੇ, ਔਰ ਤੁਸੀਂ ਦੇਖੋ ਕਿ ਬੈਨਰ ਉਹਨਾਂ ਨੇ ਬੜਾ ਸਿੰਪਲ ਜਿਹਾ ਬੈਨਰ ਹੈ, ਔਰ ਤੁਸੀਂ ਦੇਖੋ ਕਿ ਉਹਨਾਂ ਨੇ ਕਿਹਾ ਯੂਨਾਈਟ ਫॉर ਜਸਟਿਸ। ਤਾਂ ਜਿਹੜਾ ਹੈ ਇਨਜਸਟਿਸ ਜਿਹੜਾ ਹੋਇਆ ਹੈ ਤੇ ਉਸ ਵਾਸਤੇ ਅੱਜ ਇਹ ਲੋਕ ਖੜੇ ਹੋਏ ਨੇ। ਇਹਨਾਂ ਦਾ ਕੋਈ ਪੋਲੀਟੀਕਲ ਮੋਟਿਵ ਨਹੀਂ ਹੈ, ਸਿਰਫ ਇੱਕ ਸਮਾਜ ਦੇ ਵਿੱਚ ਜਿਹੜੀ ਲੜਕੀਆਂ ਨੇ ਉਹਨਾਂ ਦੇ ਹੱਕ ਵਾਸਤੇ ਲੋਕ ਖੜੇ ਹੋਏ ਨੇ। ਤਾਂ ਇਹ ਇਸ ਵੇਲੇ ਇੱਕ ਤਸਵੀਰ ਤੁਹਾਨੂੰ ਅਸੀਂ ਦੇਸ਼ ਦੀ ਦਿਖਾ ਰਹੇ ਹਾਂ ਕਿ ਜਿੱਥੇ ਦੇਸ਼ ਭਰ ਦੇ ਵਿੱਚ ਵਿਰੋਧ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਖਾਸ ਕਰਕੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਕਿ ਜੋ ਕਲਕੱਤੇ ਦੇ ਵਿੱਚ ਹੋਇਆ ਹੈ ਉਸ ਦੇ ਵਿੱਚ ਜਿਹੜੀ ਲੋਕਾਂ ਦੀ ਮਾਨਸਿਕਤਾ ਹੈ, ਪਹਿਲੇ ਉਸ ਨੂੰ ਠੀਕ ਕਰਨ ਦੀ ਲੋੜ ਹੈ ਕਿ ਬੇਟੀ ਬਚਾਓ ਬੇਟੀ ਪੜਾਓ ਦਾ ਜੋ ਨਾਰਾ ਹੈ, ਉਸ ਦੀ ਇਹ ਅਸਲ ਇੱਕ ਚੀਜ਼ ਸਾਹਮਣੇ ਆਈ ਹੈ। ਤਾਂ ਲੋਕਾਂ ਨੂੰ ਅ, ਇੱਕ ਉਮੀਦ ਹੈ ਕਿ ਸ਼ਾਇਦ ਸਰਕਾਰ ਜਸਟਿਸ ਦੇਗੀ, ਲੇਕਿਨ ਵੇਖਣਾ ਹੋਏਗਾ ਕਿ ਇਸ ਮਾਮਲੇ 'ਚ ਇਨਸਾਫ ਕਦੋਂ ਮਿਲਦਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.